ਇੱਕ ਦਿਨ ਅਜੀਬੋ ਗਰੀਬ ਘਟਨਾ ਘਟ ਗਈ। ਅਭਿਆਸੀ ਦੇ ਅੰਦਰ ਪ੍ਰਕਾਸ਼ ਪੈਦਾ ਹੋ ਗਿਆ, ਚਾਨਣਾ। ਜਹ ਅਮਿਤ ਤੇਜ ਅਬਗਤ ਅਕਾਮ, ਜੋ ਗਤੀ ਤੋਂ ਰਹਿਤ ਸੀ, ਅਮਿਤ ਸੀ, ਤੋਲ ਤੋਂ ਪਰੇ, ਨਾਪ ਤੋਂ ਪਰੇ, ਅਨੰਤ ਸੀ, ਜਿਹਦੇ ਚ ਕਾਮਨਾ ਨਹੀਂ ਸੀ। ਇਸ ਅਭਿਆਸੀ ਦੇ ਅੰਦਰੋਂ ਇੱਕ ਸਵਾਲ ਖੜਾ ਹੋ ਗਿਆ, ਇਹ ਕੌਣ ਆਏ ਆਤਮ ਸਰੂਪ ਜਹ ਅਮਿਤ ਤੇਜ ਅਬਗਤ ਅਭੂਤ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਹੈ। ਇਹ ਕੀ ਹੈ? ਜਿਸ ਦਿਨ ਵੀ ਅਭਿਆਸੀ ਤੇ ਪਹਿਲੇ ਪਹਿਲੇ ਘਟਨਾ ਘਟਦੀ, ਖੁਦ ਹੈਰਾਨ ਹੋ ਜਾਂਦਾ ਹੈ, ਕੀ ਹੈ ਇਹ, ਵਾਸਤਵਿਕ ਕੀ ਹੈ? ਤੇ ਮੈਂ ਇਤਨਾ ਵੀ ਅਰਜ਼ ਕਰਦੇ ਹਾਂ ਕਿ ਕਥਾ ਅਭਿਆਸੀਆਂ ਲਈ ਹੈ, ਅਗਰ ਜਿਨ੍ਹਾਂ ਨੇ ਪੁੱਛਿਆ ਤੇ ਹੋ ਸਕਦਾ ਅਭਿਆਸ ਦਾ ਸ਼ੌਕ ਰੱਖਦੇ ਹੋਣ, ਤੇ ਤੁਹਾਡੇ ਹੁਕਮ ਨੂੰ ਮੁੱਖ ਰੱਖਦੇ ਹਾਂ ਮੈਂ ਆਰੰਭ ਕੀਤਾ ਹੈ। ਜੋ ਇਸ ਅਭਿਆਸ ਦੇ ਮਾਰਗ ਤੇ ਚਲੇ ਨਹੀਂ, ਸ਼ਾਇਦ ਮੈਂ ਅਰਜ਼ ਕਰਾਂ ਉਹਨਾਂ ਦਾ ਤਾਲਮੇਲ ਵੀ ਨਾ ਬੈਠੇ ਇਸ ਵਿਚਾਰ ਨਾਲ। ਆਏ ਸੀ ਕੀਰਤਨ ਸੁਣਨ, ਆਏ ਸੀ ਕਥਾ ਸੁਣਨ, ਕੀ ਪਤਾ ਨਹੀਂ ਕਿੱਥੋਂ ਦੀਆਂ ਗੱਲਾਂ ਕਰਨ ਲੱਗ ਪਏ। ਅਭਿਆਸੀ ਦੇ ਅੰਦਰੋਂ ਸਵਾਲ ਪੈਦਾ ਹੋਇਆ, ਕੀ ਹੈ ਇਹ ਨੂਰ, ਕੀ ਹੈ ਇਹ ਪ੍ਰਕਾਸ਼, ਕੀ ਹੈ ਪਰਮ ਆਨੰਦ, ਕੀ ਹੈ ਇਹ ਕੌਣ ਆਏ ਆਤਮ ਸਰੂਪ ਜਹ ਅਮਿਤ ਤੇਜ ਅਬਗਤ ਅਭੂਤ। ਇਹ ਪ੍ਰਸ਼ਨ ਪੈਦਾ ਹੋਇਆ, ਉਹ ਨੂਰ ਹੀ ਬੋਲ ਪਿਆ, ਇਹ ਬ੍ਰਹਮ ਆਏ ਆਤਮ ਸਰੂਪ ਜਹ ਅਮਿਤ ਤੇਜ ਅਬਗਤ ਅਭੂਤ। ਜਿਹਨੂੰ ਤੂੰ ਵੇਖ ਰਿਹਾ ਇਹੀ ਤੇ ਬ੍ਰਹਮ ਹੈ, ਹੋਰ ਕੀ ਬ੍ਰਹਮ ਹੁੰਦਾ ਹੈ? ਜਿਸ ਨੂੰ ਤੂੰ ਮਹਿਸੂਸ ਕਰ ਰਿਹਾ ਇਹੀ ਬ੍ਰਹਮ ਹੈ। ਇਹ ਕਿੱਥੋਂ ਆਇਆ? ਕਿਧਰੋਂ ਵੀ ਨਹੀਂ ਆਇਆ, ਤੇਰੇ ਅੰਦਰ ਸੀ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬੋਲ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਬਿਸਰਾਮ। ਵਿਗਿਆਨਕ ਢੰਗ ਨਾਲ ਤਲਾਸ਼ ਕਰੋਗੇ, ਕਿਉਂਕਿ ਸਾਇੰਸ ਨੇ ਮੰਨਿਆ ਨਹੀਂ, ਉਹ ਤੇ ਕਹਿੰਦੇ ਨੇ ਅਸੀਂ ਸਰੀਰ ਦੀ ਚੀਰਾ ਫਾੜੀ ਕਰਕੇ ਦੇਖ ਲਈਏ, ਹੱਡੀਆਂ ਨੇ, ਮਿੰਝ ਹੈ, ਮਾਸ ਹੈ, ਖੂਨ ਹੈ, ਅੰਦਰ ਕੋਈ ਆਤਮ ਪ੍ਰਕਾਸ਼ ਤੇ ਹੈ ਕੋਈ ਨਹੀਂ। ਬਹੁਤਾ ਚੀਰਾ ਫਾੜੀ ਕਰਕੇ ਵੇਖ ਲਿਆ, ਕੁਛ ਵੀ ਨਹੀਂ। ਭਾਰਤ ਦੇ ਸੰਤ ਗਲਤ ਕਹਿੰਦੇ ਨੇ, ਇਹ ਅਵਤਾਰੀ ਪੁਰਸ਼ ਗਲਤ ਕਹਿੰਦੇ ਨੇ। ਪਰ ਮੈਂ ਹੁਣ ਅਰਜ਼ ਕਰਾਂ, ਇੱਕ ਸੰਗੀਤਕਾਰ ਹੈ, ਥੋੜ੍ਹੀ ਜਿਹੀਆਂ ਜੋ ਸੰਗੀਤ ਦੀ ਮਸ ਰੱਖਦੇ ਨੇ, ਇਹ ਉਦਾਹਰਣ ਚੰਗਾ ਲੱਗੇਗਾ। ਇੱਕ ਸੰਗੀਤਕਾਰ ਹੈ, ਉਸ ਦੇ ਅੰਦਰ ਬਿਲਾਵਲ ਦੀਆਂ ਧੁਨਾਂ ਵਸੀਆਂ ਹੋਈਆਂ ਨੇ, ਉਹਦੇ ਅੰਦਰ ਰਾਮਕਲੀ ਸਮਾਈ ਹੋਈ ਹੈ, ਮਾਲਕੌਂਸ ਵੀ ਬੈਠਾ ਹੈ, ਚੰਦਰਕੌਂਸ ਵੀ ਬੈਠਾ ਹੈ, ਸੋਰਠ ਵੀ ਹੈ ਉਸ ਦੇ ਅੰਦਰ, ਗੌੜੀ ਵੀ ਹੈ, ਸ੍ਰੀ ਰਾਗ ਵੀ ਹੈ, ਭੈਰੋ ਵੀ ਹੈ, ਕਲਿਆਣ ਵੀ ਹੈ। ਤੇ ਕੋਈ ਡਾਕਟਰ ਆਖੇ ਜ਼ਰਾ ਮੈਂ ਚੀਰਾ ਫਾੜੀ ਕਰਕੇ ਦੇਖਾਂ ਮਾਲਕੌਂਸ ਕਿੱਥੇ ਪਿਆ, ਸੋਰਠ ਕਿੱਥੇ ਪਿਆ ਹੈ, ਰਾਮਕਲੀ ਕਿੱਥੇ ਪਈ ਹੈ, ਬਿਲਾਵਤ ਦੀਆਂ ਧੁਨਾਂ ਕਿੱਥੇ ਪਈਆਂ ਨੇ? ਮਿੰਝ ਹੱਥ ਆਵੇਗੀ, ਮਾਸ ਹੱਥ ਆਵੇਗਾ, ਹੱਡੀਆਂ ਹੱਥ ਆਵਣਗੀਆਂ, ਖੂਨ ਹੱਥ ਆਵੇਗਾ, ਰਾਮਕਲੀ ਹੱਥ ਨਹੀਂ ਆਉਣ ਲੱਗੀ, ਮਾਲਕੌਸ ਹੱਥ ਨਹੀਂ ਆਏਗਾ, ਚੰਦਰਕੌਸ ਹੱਥ ਨਹੀਂ ਆਵੇਗਾ। ਜਦ ਕਿ ਹੈ ਇੱਕ ਚੋਟੀ ਦਾ ਨਿਰਤਕਾਰ ਹੈ, ਪਰ ਚੀਰਾ ਫਾੜੀ ਕਰਕੇ ਕਿਆ ਉਸਦੇ ਅੰਦਰੋਂ ਨਿਰਤ ਲੱਭ ਸਕਾਂਗੇ? ਪਰ ਹੈ ਤੇ ਸਹੀ। ਵਿਗਿਆਨਿਕ ਢੰਗ ਨਾਲ ਪ੍ਰਮਾਤਮਾ ਦੀ ਪ੍ਰਾਪਤੀ ਨਹੀਂ। ਤੇ ਮੈਂ ਇਹ ਵੀ ਅਰਜ਼ ਕਰਾਂ, ਵਿਗਿਆਨ ਸੰਸਾਰ ਦੀ ਖੋਜ ਹੈ, ਧਰਮ ਨਿਰੰਕਾਰ ਦੀ ਖੋਜ ਹੈ। ਵਿਗਿਆਨ ਪਦਾਰਥ ਦੀ ਚੀਰਾ ਫਾੜੀ ਕਰਦਾ ਹੈ ਤੇ ਪਦਾਰਥ ਦੇ ਰਾਜ਼ ਲੱਭਦਾ ਹੈ। ਧਰਮ ਆਪਣੇ ਅੰਦਰ ਪ੍ਰਵੇਸ਼ ਕਰਦਾ ਹੈ ਤੇ ਪ੍ਰਮਾਤਮਾ ਦੇ ਰਾਜ਼ ਪ੍ਰਾਪਤ ਕਰਦਾ ਹੈ। ਢੰਗ ਅਲੱਗ-ਅਲੱਗ ਨੇ, ਬਿਲਕੁਲ ਫਰਕ ਸਿਰਫ ਇਤਨਾ ਹੈ ਕਿ ਵਿਗਿਆਨ ਜੋ ਕੁਝ ਲੱਭ ਲੈਂਦਾ ਹੈ ਉਹਦਾ ਇੱਕ ਸਬੂਤ ਸਾਹਮਣੇ ਰੱਖ ਦਿੰਦਾ ਹੈ। ਇਹ ਧਰਮ ਜੋ ਕੁਝ ਪ੍ਰਾਪਤ ਕਰ ਲੈਂਦਾ ਹੈ ਉਹਦਾ ਸਬੂਤ ਨਹੀਂ, ਕੋਈ ਪ੍ਰਤੱਖ ਪ੍ਰਮਾਣ ਨਹੀਂ। ਕਿਸੇ ਭਗਤ ਨੇ, ਕਿਸੇ ਅਵਤਾਰ ਨੇ ਇਹ ਨਹੀਂ ਆਖਿਆ ਇਹ ਰੱਬ ਇੰਜ ਆਉਂਦਾ ਹੈ, ਇਹ ਇਸ ਤਰ੍ਹਾਂ ਪ੍ਰਤੱਖ ਪ੍ਰਮਾਣ ਨਹੀਂ। ਜਦ ਕਦੀ ਇਸ ਤਰ੍ਹਾਂ ਦੀ ਕਥਾ ਚੱਲੇ, ਮੈਨੂੰ ਇੱਕ ਪਰਮਾਤਮਾ ਤੇ ਅੰਦਰੋਂ ਲੱਭਦਾ ਨਹੀਂ। ਪਾਤਸ਼ਾਹ ਦੀ ਬਾਣੀ ਕਹਿੰਦੀ ਏ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੇ ਇਸਕਾ ਬਿਸਰਾਮ। ਰਾਮ ਨਾਮ ਰਤਨ ਕੋਠੜੀ, ਗੜ ਮੰਦਰ ਏਕ ਲੁਕਾਨੇ। ਅੰਦਰ ਹੈ, ਕਿਵੇਂ ਕੱਢੀਏ ਇਸ ਨੂੰ, ਕਿਵੇਂ ਪ੍ਰਗਟ ਕਰੀਏ? ਵਿਗਿਆਨਕ ਢੰਗ ਨਾਲ ਨਹੀਂ, ਧਾਰਮਿਕ ਢੰਗ ਨਾਲ। ਤੇ ਫਿਰ ਧਾਰਮਿਕ ਢੰਗ ਕੀ ਹੈ? ਬਸ ਇਹੀ ਅਭਿਆਸੀਆਂ ਦੇ ਅੰਦਰ, ਇਹੀ ਜਗਿਆਸੂਆਂ ਦੇ ਅੰਦਰ ਪ੍ਰਸ਼ਨ ਪੈਦਾ ਹੋ ਜਾਂਦਾ ਹੈ ਤੇ ਨਾਸਤਿਕ ਲੋਕਾਂ ਦੇ ਆਖਰ ਢੰਗ ਕੀ ਹੈ, ਫਿਰ ਤਰੀਕਾ ਕੀ ਹੈ? ਪਹਿਲੇ ਤੇ ਮੈਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਤੁਹਾਡੇ ਸਾਹਮਣੇ ਬੋਲ ਰੱਖਾਂ ਭਗਤ ਕਬੀਰ ਜੀ ਦੇ। ਕਬੀਰ ਕਹਿੰਦੇ ਨੇ, ਮੈਥੋਂ ਕੋਈ ਢੰਗ ਨਾ ਪੁੱਛੋ ਤੇ ਕੋਈ ਢੰਗ ਹੈ ਵੀ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ, ਬੜੀ ਕੀਮਤੀ ਪੰਕਤੀ ਹੈ। ਤਜ ਭਰਮ ਕਰਮ ਬਿਦ ਨਿਖੇਧ, ਵਿਧੀ ਨਿਸ਼ੇਧ। ਬਿਦ ਕਹਿੰਦੇ ਨੇ ਢੰਗ ਨੂੰ, ਵਿਧਾਨ ਨੂੰ, ਵਿਧੀ ਕਹਿੰਦੇ ਨੇ ਕੋਈ ਵਿਧੀ ਨਹੀਂ। ਹੁਣ ਕਬੀਰ ਜੈਸਾ ਸੰਤ ਕਹਿ ਦੇ ਕੋਈ ਵਿਧੀ ਨਹੀਂ ਔਰ ਮੇਰੇ ਕੋਲ ਨਾ ਪੁੱਛੋ, ਹੱਦ ਹੋ ਗਈ, ਕੋਈ ਢੰਗ ਹੀ ਨਹੀਂ ਹੈ। ਜਗਤ ਵਿੱਚ ਹਰ ਚੀਜ਼ ਦੀ ਪ੍ਰਾਪਤੀ ਦੇ ਆਪਣੇ ਆਪਣੇ ਢੰਗ ਨੇ, ਪਰਮਾਤਮਾ ਦੀ ਪ੍ਰਾਪਤੀ ਦਾ ਕੋਈ ਢੰਗ ਹੀ ਨਹੀਂ ਹੈ, ਕੋਈ ਤਰੀਕਾ ਹੀ ਨਹੀਂ ਹੈ। ਕਬੀਰ ਕਹਿੰਦੇ ਕੋਈ ਤਰੀਕਾ ਨਹੀਂ ਹੈ, ਕੋਈ ਢੰਗ ਨਹੀਂ ਹੈ। ਹੁਣ ਮੈਂ ਇਸ ਨੂੰ ਇੰਜ ਅਰਜ਼ ਕਰਦਾ ਹੁੰਨਾ, ਛੱਤੀ ਪ੍ਰਕਾਰ ਦਾ ਭੋਜਨ ਇੱਕ ਥਾਲ ਵਿੱਚ ਪਰੋਸ ਕੇ ਜੇ ਕਿਸੇ ਦੇ ਅੱਗੋਂ ਰੱਖੀਏ, ਉਹ ਇਹ ਆਖੇ ਛਕਣ ਦਾ ਢੰਗ ਦੱਸੋ, ਉਹ ਗੱਲ ਸਪਸ਼ਟ ਹੋ ਗਈ, ਇਹਨੂੰ ਭੁੱਖ ਨਹੀਂ ਲੱਗੀ। ਭੁੱਖੇ ਬੰਦੇ ਨੇ ਕਦੀ ਢੰਗ ਪੁੱਛਿਆ? ਠੰਡੇ ਪਾਣੀ ਦਾ ਗਲਾਸ ਸ਼ਰਬਤ ਕਿਸੇ ਦੇ ਅੱਗੋਂ ਰੱਖ ਦਿੱਤਾ ਹੈ ਤੇ ਉਹ ਆਖੇ ਢੰਗ ਦੱਸੋ ਪੀਣ ਦਾ, ਇੱਕ ਗੱਲ ਸਪਸ਼ਟ ਹੋ ਗਈ, ਕੋਈ ਪਿਆਸ ਨਹੀਂ ਲੱਗੀ ਇਸ। ਪਿਆਸੇ ਨੇ ਕਦੀ ਢੰਗ ਨਹੀਂ ਪੁੱਛਿਆ। ਨਾਮ ਜਪਣ ਦਾ ਜੋ ਢੰਗ ਪੁੱਛਦੇ ਨੇ ਧਾਰਮਿਕ ਦ੍ਰਿਸ਼ਟੀਕੋਣ ਦੇ ਮੁਤਾਬਕ, ਅਜੇ ਅੰਦਰ ਪਿਆਸ ਨਹੀਂ ਪੈਦਾ ਹੋਈ, ਤੜਪ ਨਹੀਂ ਪੈਦਾ ਹੋਈ, ਭੁੱਖ ਨਹੀਂ ਪੈਦਾ ਹੋਈ। ਜਿਸ ਨੂੰ ਭੋਜਨ ਦੀ ਭੁੱਖ ਨਾ ਲੱਗੇ, ਆਯੁਰਵੈਦਿਕ ਗ੍ਰੰਥ ਕਹਿੰਦੇ ਨੇ ਬੰਦਾ ਰੋਗੀ ਹੈ। ਭੁੱਖ ਦਾ ਨਾ ਲੱਗਣਾ ਰੋਗ ਦੀ ਪਹਿਚਾਣ, ਰੋਗ ਦੀ ਨਿਸ਼ਾਨੀ ਹੈ। ਭੁੱਖ ਹੀ ਨਹੀਂ ਲੱਗਦੀ। ਜਿਹਨੂੰ ਭੋਜਨ ਦੀ ਭੁੱਖ ਨਾ ਲੱਗੇ ਉਹ ਤਨ ਕਰਕੇ ਰੋਗੀ ਹੈ, ਔਰ ਜਿਸ ਨੂੰ ਭਜਨ ਦੀ ਭੁੱਖ ਨਾ ਲੱਗੇ ਉਹ ਮਨ ਕਰਕੇ ਰੋਗੀ ਹੈ। ਕੋਈ ਸੌ ਦੇ ਚੋਂ ਇੱਕ ਅੱਧ ਮਨੁੱਖ ਐਸਾ ਹੋਵੇਗਾ ਜਿਹਨੂੰ ਭੋਜਨ ਦੀ ਭੁੱਖ ਨਾ ਲੱਗਦੀ ਹੋਵੇ ਤੇ ਤਨ ਦੇ ਤਲ ਤੇ ਰੋਗੀ ਹੋਵੇ, ਵਰਨਾ ਰੋਗੀਆਂ ਨੂੰ ਵੀ ਭੁੱਖ ਲੱਗ ਜਾਂਦੀ ਹੈ। ਮੈਂ ਫਿਰ ਦੁਹਰਾਵਾਂ, ਕੋਈ ਸੌ ਦੇ ਚ ਇੱਕ ਅੱਧ ਮਨੁੱਖ ਐਸਾ ਹੋਵੇਗਾ ਜਿਹਨੂੰ ਭੋਜਨ ਦੀ ਭੁੱਖ ਨਾ ਲੱਗਦੀ ਹੋਵੇ, ਪਰ ਮੈਂ ਅਰਜ਼ ਕਰਾਂ ਕੋਈ ਹਜ਼ਾਰਾਂ 'ਚ ਇੱਕ ਅੱਧ ਮਨੁੱਖ ਹੁੰਦਾ ਜਿਹਨੂੰ ਭਜਨ ਦੀ ਭੁੱਖ ਲੱਗਦੀ, ਬਾਕੀਆਂ ਨੂੰ ਲੱਗਦੀ ਕੋਈ ਨਹੀਂ, ਨਹੀਂ ਲੱਗਦੀ, ਭੁੱਖ ਪੈਦਾ ਹੀ ਨਹੀਂ ਹੁੰਦੀ। ਮਹਾਰਾਜ ਤੇ ਕਹਿੰਦੇ ਨੇ ਸਾਡੇ ਅੰਦਰ ਪੈਦਾ ਹੋ ਗਈ, ਸਾਚੇ ਨਾਮ ਕੀ ਲਾਗੇ ਭੂਖ, ਉਦ ਭੂਖੇ ਖਾਏ ਚਲੀਏ ਦੁੱਖ। ਤੇ ਭੁੱਖੇ ਸਾਦੇ ਗੰਢ ਭੁੱਖ ਦਾ ਸਵਾਦ ਨਾਲ ਸੰਬੰਧ ਹੈ। ਭੋਜਨ ਦੀ ਭੁੱਖ ਨਹੀਂ ਲੱਗੀ, ਤਨ ਰੋਗੀ ਹੈ। ਭਜਨ ਦੀ ਭੁੱਖ ਨਹੀਂ, ਮਨ ਰੋਗੀ ਹੈ। ਤੇ ਭਜਨ ਕੀ ਹੈ? ਕਬੀਰ ਕਹਿੰਦੇ ਨੇ ਅਨੀ ਇਸ ਨੂੰ ਆਫਤਾਬ ਕਹਿ ਦਿੰਦੇ ਨੇ, ਖੁਰਸ਼ੀਦ ਕਹਿ ਦਿੰਦੇ ਨੇ, ਇਸ ਨੂੰ ਪ੍ਰਾਚੀਨ ਰਿਸ਼ੀ ਮੁਨੀ ਰਵੀ ਕਹਿੰਦੇ ਨੇ, ਇੰਗਲਿਸ਼ ਦੇ ਸਨ ਕਹਿ ਦਿੰਦੇ ਨੇ, ਉਰਦੂ ਦੇ ਸੂਰਜ ਕਹਿ ਦਿੰਦੇ ਨੇ, ਪਰਸ਼ੀਅਨ ਦੇ ਖੁਰਸ਼ੀਦ ਕਹਿ ਦਿੰਦੇ ਨੇ, ਆਫਤਾਬ ਕਹਿ ਦਿੰਦੇ ਨੇ। ਵਸਤੂ ਤੇ ਇੱਕੋ ਹੀ ਹੈ। ਨਾਮ ਅਨੇਕਾਂ ਨੇ, ਉਹ ਹਸਤੀ ਇੱਕੋ ਹੈ, ਉਸਦੇ ਨਾਮ ਅਨੇਕਾਂ ਨੇ, ਅਨੰਤ ਨਾਮ, ਬੇਸ਼ੁਮਾਰ ਨਾਮ। ਔਰ ਕਿਸੇ ਵੀ ਨਾਮ ਨਾਲ ਜਪੀਏ ਉਹ ਪ੍ਰਮਾਤਮਾ ਪ੍ਰਗਟ ਹੁੰਦਾ ਹੈ। ਇਹ ਵੀ ਮੈਂ ਅਰਜ਼ ਕਰਦੇ, ਉਹ ਪ੍ਰਗਟ ਹੁੰਦਾ ਹੈ। ਅੱਲਾਹੂ ਅੱਲਾਹੂ ਦੀ ਧੁਨੀ ਜਿਨ੍ਹਾਂ ਨੇ ਰਟੀ, ਉਹਨਾਂ ਦੇ ਅੰਦਰ ਵੀ ਪ੍ਰਗਟ ਹੋ ਗਿਆ। ਓਮ ਓਮ ਦੀ ਧੁਨੀ ਜਿਨ੍ਹਾਂ ਨੇ ਰਟੀ, ਉਹਨਾਂ ਦੇ ਅੰਦਰ ਵੀ ਪ੍ਰਗਟ ਹੋ ਗਿਆ। ਕਲਯੁਗ ਦੇ ਅਵਤਾਰੀ ਪੁਰਸ਼ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਹੜਾ ਮੰਤਰ ਲੈ ਕੇ ਆਏ, ਵਾਹਿਗੁਰੂ ਵਾਹਿਗੁਰੂ, ਤੂੰ ਵਾਹ ਅਚਰਜ ਹੈ।
ਅੰਧਕਾਰ ਨੂੰ ਦੂਰ ਕਰਕੇ ਪ੍ਰਕਾਸ਼ ਦਿੰਦਾ। ਜਿਹੜਾ ਜਿਹੜਾ ਗੁਣ ਸਾਹਮਣੇ ਆਇਆ, ਗੁਣਾਤਮਕ ਨਾਮ, ਇਸ ਨੂੰ ਕਹਿੰਦੇ ਨੇ ਤਖੱਲੁਸ, ਗੁਣਾਤਮਕ ਨਾਮ। ਇਹ ਗੁਣਾਤਮਕ ਨਾਮ ਗੁਰੂ ਨਾਨਕ ਦੇ ਸਾਹਮਣੇ ਪ੍ਰਗਟ ਹੋਇਆ ਹੈ। ਈਸ਼ਵਰ ਤੂੰ ਅਚਰਜ ਹੈ, ਅੰਧਕਾਰ ਨੂੰ ਦੂਰ ਕਰਕੇ ਪ੍ਰਕਾਸ਼ ਦੇਣਾ ਹੈ, ਚਾਨਣਾ ਦੇਣਾ ਹੈ। ਤੋ ਰਸਨਾ ਵਾਹਿਗੁਰੂ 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 ਰਟਣ ਲੱਗ ਪਈ। ਤੋ ਬਸ ਇਹੀ ਜਪਣਾ ਹੈ, ਇਸ ਤਰ੍ਹਾਂ ਹੀ ਜਪਣਾ ਹੈ? ਨਹੀਂ, ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਫਿਰ ਉਹ ਢੰਗ ਵੀ ਦੱਸ ਦਿੱਤਾ ਹੈ। ਢੰਗ ਕੋਈ ਨਹੀਂ, ਢੰਗ ਹੈ। ਤੁਸੀਂ ਆਖੋਗੇ ਤੇ ਪਹੇਲੀ ਕਹਿੰਦਾ ਪਿਆ, ਬਿਲਕੁਲ ਪਹੇਲੀ। ਭੋਜਨ ਛਕਣ ਦਾ ਜੋ ਢੰਗ ਪੁੱਛੇ, ਭੁੱਖ ਨਹੀਂ ਲੱਗੀ, ਫਿਰ ਵੀ ਛਕਣ ਦਾ ਢੰਗ ਹੈ। ਭੋਜਨ ਦੀ ਬੁਰਕੀ ਕੰਨਾਂ 'ਚ ਨਹੀਂ ਪਾਈ ਦੀ, ਅੱਖਾਂ 'ਚ ਨਹੀਂ ਪਾਈ ਦੀ, ਮੂੰਹ 'ਚ ਪਾਈ ਦੀ ਹੈ। ਅਗਰ ਕੋਈ ਇਸ ਬੁਰਕੀ ਨੂੰ ਨੱਕ ਦੇ 'ਚ ਪਾਵੇ, ਕੰਨ ਦੇ 'ਚ ਪਾਵੇ, ਤਾਂ ਕਹਿਣਾ ਪੈਗਾ ਇੱਕ ਤੇ ਇਸ ਨੂੰ ਭੁੱਖ ਨਹੀਂ ਲੱਗੀ, ਦੂਜਾ ਇਸ ਨੂੰ ਢੰਗ ਦਾ ਵੀ ਨਹੀਂ ਪਤਾ। ਔਰ ਜਿਹਨੂੰ ਭੁੱਖ ਲੱਗੀ ਏ ਉਹ ਅੱਖਾਂ ਦੇ 'ਚ ਭੋਜਨ ਦੀ ਬੁਰਕੀ ਕਿਉਂ ਪਾਏਗਾ, ਉਹ ਤਾਂ ਮੂੰਹ ਦੇ 'ਚ ਪਾਏਗਾ। ਜਿਸ ਦੇ ਅੰਦਰ ਸਤਸੰਗ ਕਰਦੇ ਆਇਆ ਇਹ ਭੁੱਖ ਪੈਦਾ ਹੋ ਗਈ ਹੈ। ਦਵਾਈਆਂ ਮਨੁੱਖ ਲੈਂਦਾ ਹੈ ਕਿ ਭੁੱਖ ਪੈਦਾ ਹੋਵੇ। ਕਥਾ ਕੀਰਤਨ ਇੱਕ ਐਸੀ ਔਸ਼ਧੀ ਹੈ, ਮਨੁੱਖ ਦੇ ਅੰਦਰ ਭੁੱਖ ਪੈਦਾ ਹੋ ਜਾਂਦੀ ਹੈ। ਗੁਰਦੁਆਰੇ ਆਣਾ ਤੁਸੀਂ ਉਸ ਦਿਨ ਸਫਲ ਸਮਝ ਲੈਣਾ ਆਇਆ ਹੋਇਆ ਜਿਸ ਦਿਨ ਭੁੱਖ ਪੈਦਾ ਹੋ ਜਾਏ। ਅਜੇ ਤੇ ਇਲਾਜ ਕਰਾ ਰਹੇ ਹੋ, ਇਲਾਜ ਕਰਾ ਰਹੇ ਹਾਂ, ਔਸ਼ਧਾਲੇ ਆ ਰਹੇ ਹਾਂ, ਵੈਦ ਦੇ ਕੋਲ ਆ ਰਹੇ ਹਾਂ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੇ, ਕਾਟੇ ਜਮ ਕੀ ਫੰਦਾ। ਜਿਸ ਦਿਨ ਹਰੀ ਨਾਮ ਦੀ ਭੁੱਖ ਪੈਦਾ ਹੋ ਜਾਏ ਤਾਂ ਸਮਝ ਲਓ ਆਇਆ ਹੋਇਆ ਸਫਲ ਹੋ ਗਿਆ, ਬਿਮਾਰੀ ਦੂਰ ਹੋ ਗਈ, ਰੋਗ ਮਿਟ ਗਏ। ਤੋ ਸਿਰਫ ਜ਼ਬਾਨ ਨਾਲ ਵਾਹਿਗੁਰੂ ਵਾਹਿਗੁਰੂ ਕਰੀ ਜਾਣਾ ਨਹੀਂ। ਮਹਾਰਾਜ ਕਹਿੰਦੇ ਨੇ ਗਾਵੀਏ ਸੁਣੀਏ ਮਨ ਰਖੀਏ ਭਾਵ। ਜ਼ਬਾਨ ਗਾਇਨ ਕਰੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਕੰਨ ਸੁਣਨ ਤੇ ਮਨ ਵਿੱਚ ਭਾਵਨਾ ਵੀ ਹੋਵੇ। ਤਿੰਨ ਗੱਲਾਂ ਦੀ ਸਤਿਗੁਰੂ ਨੇ ਇੱਥੇ ਪੁਸ਼ਟੀ ਕੀਤੀ ਹੈ। ਗਾਵੀਏ ਸੁਣੀਏ, ਵਾਹਿਗੁਰੂ ਵਾਹਿਗੁਰੂ ਤੇਰੀ ਜ਼ਬਾਨ ਗਾ ਰਹੀ ਹੈ, ਅਗਰ ਤੂੰ ਸੁਣ ਨਹੀਂ ਰਿਹਾ ਤੇ ਤੇ ਆਖਿਆ ਹੋਇਆ ਹਵਾ ਚ ਉੱਡ ਗਿਆ, ਇਹ ਤੇ ਚਲਾ ਗਿਆ ਹਵਾ 'ਚ, ਇਸਨੇ ਤੇਰੇ ਅੰਦਰ ਨਹੀਂ ਪ੍ਰਵੇਸ਼ ਕੀਤਾ। ਭੋਜਨ ਦੀ ਬੁਰਕੀ ਮੂੰਹ ਦੇ ਰਾਹੀਂ ਅੰਦਰ ਜਾਏਗੀ, ਉਹ ਪਚ ਕੇ ਮਿੰਝ ਬਣੇਗੀ, ਮਾਸ ਬਣੇਗੀ, ਖੂਨ ਬਣੇਗੀ, ਇੰਦਰੀਆਂ ਦੀ ਸ਼ਕਤੀ ਬਣੇਗੀ।
ਗੁਰੂ ਦਾ ਮੰਤਰ ਜ਼ਬਾਨ ਨਾਲ ਉਚਾਰਿਆ ਹੋਇਆ ਕੰਨਾਂ ਦੇ ਰਾਹੀਂ ਅੰਦਰ ਪ੍ਰਵੇਸ਼ ਕਰੇਗਾ। ਭੋਜਨ ਮੂੰਹ ਦੇ ਰਾਹੀਂ, ਭਜਨ ਕੰਨਾਂ ਦੇ ਰਾਹੀਂ ਅੰਦਰ ਪ੍ਰਵੇਸ਼ ਕਰੇਗਾ, ਮਨ ਤੱਕ ਜਾਏਗਾ। ਔਰ ਜੈਸੇ ਮਨ ਵਿੱਚ ਪ੍ਰਵੇਸ਼ ਕਰੇਗਾ, ਆਤਮ ਬਲ ਬਣੇਗਾ, ਆਤਮ ਆਨੰਦ ਬਣੇਗਾ, ਸਮਾਧੀ ਬਣੇਗਾ, ਸਰੂਰ ਬਣੇਗਾ, ਮਸਤੀ ਬਣੇਗਾ, ਦੈਵੀ ਸ਼ਕਤੀ ਬਣੇਗਾ। ਪਾਣੀ ਦਾ ਘੁੱਟ ਮੇਰੇ ਮੂੰਹ ਚ ਹੋਵੇ, ਮੈਂ ਥੱਲੇ ਨਾ ਕਰਾਂ, ਪਿਆਸ ਨਹੀਂ ਮਿਟੇਗੀ। ਭੋਜਨ ਦੀ ਬੁਰਕੀ ਮੇਰੇ ਮੂੰਹ ਚ ਹੋਵੇ, ਮੈਂ ਥੱਲੇ ਨਾ ਕਰਾਂ, ਭੁੱਖ ਨਹੀਂ ਮਿਟੇਗੀ। ਵਾਹਿਗੁਰੂ ਵਾਹਿਗੁਰੂ ਮੈਂ ਕਹਿ ਰਿਹਾ, ਮੈਂ ਸੁਣਦਾ ਨਹੀਂ ਪਿਆ, ਤੂੰ ਯਕੀਨ ਜਾਣੋ ਕੁਝ ਵੀ ਨਹੀਂ ਹੋਏਗਾ, ਕੁਝ ਵੀ ਨਹੀਂ ਹੋਏਗਾ। ਬਾਣੀ ਮੈਂ ਪੜ੍ਹ ਰਿਹਾ, ਮੈਂ ਸੁਣਦਾ ਨਹੀਂ ਪਿਆ। ਗਾਵੀਏ ਸੁਣੀਏ ਤੋ ਅਠਾਰਾਂ ਅਠਾਰਾਂ ਘੰਟੇ ਪਾਠ ਕਰਨ ਵਾਲੇ ਮੈਂ ਅਖੰਡ ਪਾਠੀ ਦੇਖੇ ਨੇ, ਕੁਝ ਵੀ ਨਹੀਂ ਉਹਨਾਂ ਦੀ ਦੁਨੀਆ 'ਚ, ਕੁਝ ਵੀ ਨਹੀਂ ਹੈ। ਬਲਕਿ ਕਈ ਦਫਾ ਤਾਂ ਦੇਖਿਆ ਆਮ ਸਧਾਰਨ ਮਨੁੱਖਾਂ ਨਾਲੋਂ ਵੀ ਉਹਨਾਂ ਦੀ ਜ਼ਿੰਦਗੀ ਥੱਲੇ ਚਲੀ ਗਈ ਹੈ। ਇੰਨਾ ਪਾਠ ਪਏ ਕਰਦੇ ਨੇ, ਦਰਅਸਲ ਜ਼ਬਾਨ ਉਹਨਾਂ ਦੀ ਬੋਲ ਰਹੀ ਹੈ, ਕੰਨ ਨਹੀਂ ਸੁਣ ਰਹੇ। ਬਸ ਇੰਨੀ ਗੱਲ ਹੈ। ਪਾਣੀ ਦਾ ਘੁੱਟ ਮੂੰਹ ਦੇ ਚ ਰੱਖ ਲਿਆ, ਥੱਲੇ ਨਹੀਂ ਕੀਤਾ, ਪਿਆਸ ਕਿਸ ਤਰ੍ਹਾਂ ਮਿਟੇਗੀ? ਗਾਵੀਏ ਸੁਣੀਏ ਮਨ ਰਖੀਏ ਭਾਵ। ਇਸੇ ਨੂੰ ਮੇਰੇ ਪਾਤਸ਼ਾਹ ਨੇ ਕਿਹਾ, ਧੁਨ ਮੇ ਧਿਆਨ ਧਿਆਨ ਮੇ ਜਾਣਿਆ, ਗੁਰਮੁਖ ਅਕਥ ਕਹਾਣੀ। ਜਦ ਕੋਈ ਵਾਹਿਗੁਰੂ ਵਾਹਿਗੁਰੂ ਇੰਜ ਉਚਾਰਨ ਕਰੇ ਤੇ ਕੰਨ ਨਾਲ ਸੁਣੇ, ਇਹ ਕਠਨ ਕੰਮ ਹੈ। ਕਰਕੇ ਤੁਸੀਂ ਦੇਖਣਾ ਇੱਕ ਮਿੰਟ ਵੀ ਨਹੀਂ ਕਰ ਸਕਦੇ। ਇਹ ਕਥਾ ਦੋ ਚਾਰ ਘੰਟੇ ਕੀਤੀ ਜਾ ਸਕਦੀ ਔਰ ਕਰਦੇ ਰਹਿੰਦੇ ਹਾਂ। ਇਹ ਕਥਾ ਤੁਸੀਂ ਦੋ ਤਿੰਨ ਘੰਟੇ ਸੁਣ ਸਕਦੇ, ਕੋਈ ਬਹੁਤ ਵੱਡੀ ਗੱਲ ਵੀ ਨਹੀਂ। ਸਾਰੀ ਸਾਰੀ ਰਾਤ ਵੀ ਕੀਰਤਨ ਕੀਤਾ ਜਾ ਸਕਦਾ, ਸੁਣਿਆ ਜਾ ਸਕਦਾ, ਗੁਸਤਾਖੀ ਮਾਫ, ਕੋਈ ਬਹੁਤ ਵੱਡੀ ਗੱਲ ਨਹੀਂ। ਵਾਹਿਗੁਰੂ ਵਾਹਿਗੁਰੂ ਜ਼ਬਾਨ ਉਚਾਰਨ ਕਰੇ ਤੇ ਕੰਨ ਸੁਣਨ, ਮੈਨੂੰ ਉਮੀਦ ਨਹੀਂ ਕੋਈ ਇੱਕ ਮਿੰਟ ਵੀ ਕਰ ਸਕੇ। ਅਗਰ ਤੁਹਾਡੇ ਵਿੱਚੋਂ ਕੋਈ ਇੱਕ ਮਿੰਟ ਕਰ ਸਕਦਾ ਹੈ, ਉਹ ਅੱਜ ਦੇ ਯੁੱਗ ਦਾ ਪ੍ਰਹਿਲਾਦ ਹੈ, ਉਹ ਭਗਤ ਧਰੁਵ ਹੈ, ਉਹ ਭਾਈ ਗੁਰਦਾਸ ਹੈ, ਉਹ ਭਾਈ ਮਨੀ ਸਿੰਘ ਹੈ, ਉਹ ਬਾਬਾ ਬੁੱਢਾ ਹੈ, ਉਹ ਬਾਬਾ ਦੀਪ ਸਿੰਘ ਹੈ, ਉਹ ਅੱਜ ਦੇ ਯੁੱਗ ਦਾ। ਇੱਕ ਮਿੰਟ ਮੈਂ ਜ਼ਿਆਦਾ ਕਹਿ ਰਿਹਾ। ਕਲਗੀਧਰ ਪਿਤਾ ਦੇ ਕਹਿੰਦੇ ਨੇ, ਇੱਕ ਚਿੱਤ ਜੈ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਪੰਜਾਹ ਸਾਲ ਦਾ ਕਿਸੇ ਕਮਰੇ ਦੇ ਵਿੱਚ ਅੰਧੇਰਾ ਹੋਵੇ ਤਾਂ ਉਸ ਪੰਜਾਹ ਸਾਲ ਦੇ ਅੰਧਕਾਰ ਨੂੰ ਕਿਆ ਕੱਢਣ ਲੱਗੇ ਪੰਜਾਹ ਸਾਲ ਲੱਗਦੇ? ਨਹੀਂ, ਇੱਕ ਸੈਕਿੰਡ ਲੱਗਦਾ। ਇਧਰ ਦੀਵਾ ਜਲਾਇਆ, ਚਾਨਣਾ ਹੋ ਗਿਆ। ਭਾਵੇਂ ਪੰਜਾਹ ਸਾਲ ਪੁਰਾਣਾ ਚਾਨਣਾ ਅੰਧੇਰਾ ਹੈ।
ਭਾਵੇਂ ਅਨੰਤ ਜਨਮਾਂ ਦੇ ਪਾਪ ਨੇ, ਇੱਕ ਦਫਾ ਸੁਰਤ ਸ਼ਬਦ ਨਾਲ ਜੁੜੀ, ਸੁਰਤ ਧਿਆਨ ਤੇ ਸ਼ਬਦ ਆਵਾਜ਼, ਵਾਹਿਗੁਰੂ ਵਾਹਿਗੁਰੂ, ਇਹ ਸ਼ਬਦ, ਇਹਨੂੰ ਜਿਹੜਾ ਸੁਣਨਾ ਹੈ ਇਹ ਧਿਆਨ ਜੋੜਨਾ ਹੈ। ਬਿਨਾਂ ਧਿਆਨ ਤੋਂ ਮਨੁੱਖ ਨਹੀਂ ਸੁਣ ਸਕੇਗਾ। ਇੱਕ ਮਨੁੱਖ ਉੱਚੀ ਉੱਚੀ ਬੋਲ ਰਿਹਾ, ਦੂਜਾ ਸੁਣ ਰਿਹਾ, ਤੇ ਸੁਣਨ ਵਾਲਾ ਅਚਨਚੇਤ ਕਹਿ ਦਿੰਦਾ ਹੈ, ਮਿੱਤਰਾ ਇਹ ਗੱਲ ਫਿਰ ਆਖ, ਮੈਂ ਨਹੀਂ ਸੁਣੀ, ਤੂੰ ਕਿਉਂ ਨਹੀਂ ਸੁਣੀ? ਕਹਿੰਦਾ ਮੇਰਾ ਧਿਆਨ ਕਿਸੇ ਹੋਰ ਪਾਸੇ ਚਲਾ ਗਿਆ। ਇਹਦਾ ਮਤਲਬ ਧਿਆਨ ਤੋਂ ਬਿਨਾਂ ਮਨੁੱਖ ਨਹੀਂ ਸੁਣ ਸਕਦਾ। ਤਾਂ ਹੁਣ ਮੈਂ ਅਰਜ਼ ਕਰਾਂ, ਧੁਨ ਮੇ ਧਿਆਨ, ਧਿਆਨ ਮੇ ਜਾਣਿਆ। ਜਦ ਕੋਈ ਵਾਹਿਗੁਰੂ ਵਾਹਿਗੁਰੂ ਦਾ ਇੰਜ ਉਚਾਰਨ ਕਰਦਾ ਹੈ ਤੇ ਸੁਣਦਾ ਹੈ, ਇਹ ਸ਼ਬਦ ਪਤਾ ਹੈ ਕਿੱਥੇ ਚੋਟ ਕਰਦਾ ਹੈ? ਨਾਭੀ ਤੇ, ਨਾਫ, ਨਾਭੀ। ਤੇ ਪਤਾ ਹੈ ਨਾਭੀ ਦਾ ਭਾਰਤ ਦੇ ਤਮਾਮ ਪ੍ਰਾਂਤਾਂ ਵਿੱਚ ਨਾਮ ਕੀ ਹੈ? ਧੁਨੀ। ਨਾਭੀ ਨੂੰ ਕਹਿੰਦੇ ਨੇ ਧੁਨੀ, ਤੇ ਧੁਨੀ ਦਾ ਤੇ ਅਖਰੀ ਅਰਥ ਹੈ ਆਵਾਜ਼। ਨਾਭੀ ਨੂੰ ਆਵਾਜ਼ ਕਿਉਂ ਕਹਿੰਦੇ ਨੇ? ਨਾਭੀ ਨੂੰ ਧੁਨੀ ਕਿਉਂ ਕਹਿੰਦੇ ਨੇ? ਜਦ ਅੰਦਰ ਬੋਲਣ ਦਾ ਖਿਆਲ ਪੈਦਾ ਹੁੰਦਾ ਹੈ ਨਾ ਕਿ ਕੁਝ ਬੋਲਣਾ ਹੈ, ਫੁਰਨਾ ਪੈਦਾ ਹੁੰਦਾ, ਉਸ ਫੁਰਨੇ ਨਾਲ ਪਵਨ ਨਾਭੀ ਨਾਲ ਟਕਰਾਂਦੀ ਹੈ। ਦੇਹੀ ਮਾਟੀ ਬੋਲੇ ਪਵਨ। ਉਹ ਜਿਹੜੀ ਹਵਾ ਹੈ, ਉਹ ਜਿਹੜੀ ਪਵਨ ਹੈ, ਉਹ ਨਾਫ ਨਾਲ ਟਕਰਾਂਦੀ ਹੈ। ਨਾਭੀ ਥੋੜੀ ਜਿਹਾ ਖੁੱਲਦੀ ਹੈ, ਉੱਥੋਂ ਧੁਨ ਉੱਠ ਪੈਂਦੀ ਹੈ। ਸੇਮ ਸ਼ਹਿਨਾਈ ਵਾਲੀ ਹਾਲਤ ਹੈ, ਮੁਰਲੀ ਸ਼ਹਿਨਾਈ ਜਿਵੇਂ ਫੂਕ ਕੇ ਉਹਨਾਂ 'ਚ ਆਵਾਜ਼ ਨਿਕਲਦੀ ਹੈ ਨਾ, ਅੰਦਰ ਇੱਕ ਫੁਰਨਾ ਪੈਦਾ ਹੋਇਆ ਬੋਲਣਾ ਹੈ, ਤਾਂ ਪਵਨ ਨਾਫ ਨਾਲ ਟਕਰਾਂਦੀ ਹੈ, ਨਾਭੀ ਨਾਲ। ਤਾਂ ਨਾਭੀ ਦਾ ਨਾਮ ਪੈ ਗਿਆ ਧੁਨੀ। ਇੱਥੋਂ ਜਦ ਧੁਨ ਉੱਠਦੀ ਹੈ ਤਾਂ ਇਹਨੂੰ ਕਹਿੰਦੇ ਨੇ ਪਰਾ, ਪਰਾ ਧੁਨੀ, ਪਰਾ। ਉਹ ਧੁਨ ਜਦ ਇੱਥੇ ਹਿਰਦੇ ਤੱਕ ਪਹੁੰਚਦੀ ਹੈ, ਇਹਨੂੰ ਕਹਿੰਦੇ ਨੇ ਪਸੰਤੀ। ਇੱਥੇ ਅੱਖਰ ਬਣਦੇ ਨੇ। ਔਰ ਇੱਥੋਂ ਉੱਠ ਕੇ ਜਦ ਕੰਠ ਤੱਕ ਪਹੁੰਚਦੀ ਹੈ, ਇਹਨੂੰ ਕਹਿੰਦੇ ਨੇ ਮਧਮਾ, ਪੂਰੀ ਤਰਤੀਬ ਬਣ ਗਈ, ਜ਼ਬਾਨ ਬਿਆਨ ਕਰ ਦਿੰਦੀ ਹੈ, ਇਹਨੂੰ ਕਹਿੰਦੇ ਨੇ ਬੈਖਰੀ। ਇਹ ਚਾਰ ਬਾਣੀਆਂ ਨੇ, ਪਰਾ, ਪਸੰਤੀ, ਮਧਮਾ, ਬੈਖਰੀ। ਜੋ ਮੇਰੀ ਜ਼ਬਾਨ ਕਹਿ ਰਹੀ ਹੈ, ਇਸ ਤੋਂ ਪਹਿਲੇ ਮੇਰੇ ਕੰਠ ਦੇ ਸੀ, ਔਰ ਜੋ ਮੇਰੇ ਕੰਠ ਦੇ ਚ ਹੈ ਉਸ ਤੋਂ ਪਹਿਲੇ ਮੇਰੇ ਹਿਰਦੇ 'ਚ ਸੀ, ਔਰ ਇਸ ਤੋਂ ਪਹਿਲੇ ਧੁਨੀ ਦੇ ਸੀ। ਨਾ ਧੁਨੀ ਸ਼ਾਇਦ ਇਸ ਢੰਗ ਨਾਲ ਆਪਨੇ ਕਦੀ ਮਹਿਸੂਸ ਕੀਤਾ ਹੋਵੇ ਕਰਨਾ। ਥੋੜੀ ਜਿਹੀ ਇਹ ਨਾਫ ਖੁੱਲਦੀ ਹੈ, ਧੁਨ ਉੱਠ ਖੜੀ ਹੁੰਦੀ ਹੈ।
ਕਹਿੰਦੇ ਨੇ ਵਾਹਿਗੁਰੂ ਵਾਹਿਗੁਰੂ ਦਾ ਜਦ ਕੋਈ ਜਾਪ ਕਰਦਾ ਹੈ ਔਰ ਉਸ ਨੂੰ ਜਦ ਸੁਣਦਾ ਹੈ ਤਾਂ ਇਹ ਧੁਨੀ ਪਲਟ ਕੇ ਫਿਰ ਧੁਨੀ ਨਾਲ ਟਕਰਾਂਦੀ ਹੈ, ਨਾਫ ਨਾਲ ਟਕਰਾਂਦੀ ਹੈ। ਅਗਰ ਕੋਈ ਸੁਣ ਰਿਹਾ ਹੈ, ਸੁਣ ਨਹੀਂ ਰਿਹਾ ਤਾਂ ਬੋਲ ਹਵਾ ਚ ਉੱਡ ਗਏ, ਬਾਹਰ ਉੱਡ ਗਏ। ਇਤਨੀ ਮੈਂ ਅਰਜ਼ ਕਰਦੇ ਹਾਂ, ਗਾਵੀਏ ਸੁਣੀਏ, ਗੱਲ ਸਾਰੀ ਸੁਣਨ ਦੀ ਹੈ ਔਰ ਸੁਣਨ ਦੀ ਇਤਨੀ ਮਹਿਮਾ ਹੈ। ਮਹਾਰਾਜ ਕਹਿੰਦੇ ਨਾਨਕ ਭਗਤਾਂ ਸਦਾ ਵਿਗਾਸ, ਸੁਣੀਐ ਦੁੱਖ ਪਾਪ ਕਾ ਨਾਸ। ਸੁਣਦੇ ਹੀ ਦੁੱਖ ਨਾਸ ਹੋ ਜਾਂਦੇ ਨੇ, ਸੁਣਦੇ ਹੀ ਪਾਪ ਨਾਸ ਹੋ ਜਾਂਦੇ ਨੇ। ਸੁਣਦਿਆਂ ਹੀ ਕੋਈ ਪੀਰ ਬਣ ਜਾਂਦਾ ਹੈ, ਨਾਥ ਬਣ ਜਾਂਦਾ ਹੈ, ਗਿਆਨੀ ਬਣ ਜਾਂਦਾ ਹੈ, ਦਾਨੀ ਬਣ ਜਾਂਦਾ ਹੈ। ਸੁਣਦਿਆਂ ਇਤਨਾ ਪਵਿੱਤਰ ਹੋ ਜਾਂਦਾ ਹੈ ਕਿ ਅਠਾਹਠ ਤੀਰਥ ਉਸ ਤੋਂ ਕੁਰਬਾਨ ਕੀਤੇ ਜਾ ਸਕਦੇ ਨੇ। ਸੁਣੀ ਅਠਸਠ ਕਾ ਇਸ਼ਨਾਨ। ਬੜੀ ਲੰਬੀ ਚੌੜੀ ਗੱਲ, ਮੁਖਤਸਰ ਮੈਂ ਅਰਜ਼ ਕਰਾਂ। ਸਾਰੇ ਦੁੱਖ ਨਾਸ ਹੋ ਜਾਂਦੇ ਨੇ, ਸਾਰੇ ਪਾਪ ਨਾਸ ਹੋ ਜਾਂਦੇ ਨੇ। ਕੋਈ ਸੁਣੇ, ਗਾਵੀਏ ਸੁਣੀਏ, ਵਾਹਿਗੁਰੂ ਵਾਹਿਗੁਰੂ ਇੰਜ ਕੋਈ ਉਚਾਰਨ ਕਰੇ, ਇਸ ਨੂੰ ਸੁਣੇ, ਤਾਂ ਜੈਸੇ ਧਿਆਨ ਪੂਰਵਕ ਸੁਣੇਗਾ ਇਹ ਧੁਨੀ ਧੁਨੀ ਨਾਲ ਟਕਰਾਏਗੀ, ਇਹ ਸ਼ਬਦ ਨਾਫ ਨਾਲ ਟਕਰਾਏਗਾ, ਨਾਫ ਥੋੜੀ ਜ਼ਿਆਦਾ ਖੁੱਲੇਗੀ। ਔਰ ਆਪ ਦੀ ਗਿਆਤ ਲਈ ਅਰਜ਼ ਕਰਾਂ ਕਿ ਨਾਫ ਪੂਰੀ ਖੁੱਲ ਜਾਏ, ਮਨੁੱਖ ਜੀਵਨ ਮੁਕਤ ਹੋ ਜਾਂਦਾ ਹੈ। ਇਹ ਦੋ ਹਾਲਤਾਂ 'ਚ ਖੁੱਲਦੀ ਹੈ ਪੂਰੀ। ਇੱਕ ਜਦ ਮੌਤ ਚੋਟ ਕਰਦੀ ਹੈ, ਮੌਤ ਜਦ ਮੌਤ ਆਉਂਦੀ ਹੈ, ਇਹ ਨਾਫ ਪੂਰੀ ਖੁੱਲ ਜਾਂਦੀ ਹੈ। ਆਖਰੀ ਪ੍ਰਾਣ ਨਾਭੀ ਦੇ ਚ ਇੱਥੋਂ ਨਿਕਲਦਾ ਹੈ। ਇਸ ਨੂੰ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਆਜ ਕਾਲ ਖੁਲੇ ਤੇਰੀ ਗਾਂਠੜੀ। ਅੱਜ ਕੱਲ ਦੇ ਤੇਰੀ ਗੰਢ ਖੁੱਲਣ ਵਾਲੀ ਹੈ, ਇਹ ਨਾਫ ਖੁੱਲਣ ਵਾਲੀ ਹੈ, ਇਹਦੇ ਚੋਂ ਆਖਰੀ ਪ੍ਰਾਣ ਨਿਕਲ ਜਾਏਗਾ। ਔਰ ਜਦ ਆਖਰੀ ਪ੍ਰਾਣ ਨਿਕਲਦਾ ਹੈ, ਇਹ ਗੰਢ ਖੁੱਲਦੀ ਹੈ, ਤਾਂ ਜਿਹੜੀ ਹਾਲਤ ਬਣਦੀ ਹੈ ਉਹ ਮੇਰੇ ਪਾਤਸ਼ਾਹ ਨੇ ਬਿਆਨ ਕੀਤੀ ਹੋਈ ਹੈ। ਹੱਥ ਮਰੋੜੇ ਤਨ ਕਪੇ ਸਿਆਉ ਹੋਵਾ ਸਿਹਤ। ਐਨ ਮੁੱਠੀਆਂ ਬੰਦ ਹੋਣਗੀਆਂ, ਦੰਦੀਆਂ ਵੱਜਣਗੀਆਂ, ਕੰਬਣੀ ਛਿੜੇਗੀ। ਅਗਰ ਐਸਾ ਹੈ ਕੋਈ ਰੋਗੀ ਤਾਂ ਸਮਝ ਲਓ ਆਖਰੀ ਪ੍ਰਾਣ ਨਿਕਲ ਰਿਹਾ, ਗੰਢ ਖੁੱਲ ਰਹੀ। ਇਹ ਪਹਿਚਾਣ ਹੈ ਆਯੁਰਵੈਦਿਕ ਢੰਗ ਦੇ ਨਾਲ। ਹੱਥ ਮਰੋੜੇ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਉਸੇ ਦਾ ਜ਼ਿਕਰ ਕਰਦੇ ਨੇ। ਹੱਥ ਮਰੋੜੇ ਤਨ ਕਪੇ, ਜ਼ੋਰ ਦੀਆਂ ਮੁੱਠੀਆਂ ਬੰਦ ਹੋਣਗੀਆਂ, ਦੰਦ ਵੀ ਬੰਦ ਹੋਣਗੇ ਤੇ ਵੱਜਣਗੇ, ਤੇ ਸਰੀਰ ਸਾਰੇ ਦੇ ਵਿੱਚ ਕੰਬਣੀ ਛਿੜੇਗੀ ਜਦ ਮੌਤ ਚੋਟ ਕਰਦੀ ਹੈ।
ਪਰ ਜਦ ਗੁਰੂ ਦਾ ਮੰਤਰ ਚੋਟ ਕਰੇ ਤੇ ਇਹ ਨਾਫ ਖੁੱਲੇ, ਤਾਂ ਮੈਂ ਫਿਰ ਅਰਜ਼ ਕਰਾਂ ਉਦੋਂ ਵੀ ਇਹੀ ਹਾਲਤ ਹੁੰਦੀ ਹੈ। ਮੁੱਠੀਆਂ ਬੰਦ ਹੁੰਦੀਆਂ ਨੇ, ਕੰਬਣੀ ਛਿੜ ਜਾਂਦੀ ਹੈ, ਦੰਦੀਆਂ ਵੱਜ ਸਕਦੀਆਂ ਨੇ। ਇਹ ਹਾਲਤ ਜਦ ਗੁਰੂ ਨਾਨਕ ਦੀ ਹੋਈ, ਮਾਤਾ ਤ੍ਰਿਪਤਾ ਵੈਦ ਨੂੰ ਬੁਲਾ ਲਿਆਈਆਂ ਸਨ। ਇਹ ਕੀ ਹੋ ਗਿਆ ਮੇਰੇ ਪੁੱਤਰ ਨੂੰ? ਕੰਬਣੀ ਛਿੜੀ ਹੋਈ ਹੈ, ਦੰਦੀਆਂ ਵੱਜ ਰਹੀਆਂ, ਮੁੱਠੀਆਂ ਇਤਨੀਆਂ ਜ਼ੋਰ ਦੀਆਂ ਬੰਦ ਨੇ। ਇਸ ਵੈਦ ਨੇ ਸਤਿਗੁਰ ਦਾ ਮਸਤਕ ਵੇਖਿਆ, ਅੱਖਾਂ ਵੇਖੀਆਂ, ਜ਼ਬਾਨ ਵੇਖੀ, ਨਬਜ਼ ਵੇਖੀ, ਜੋ ਉਸ ਦੀ ਜਾਂਚ ਪੜਤਾਲ ਦਾ ਢੰਗ ਸੀ ਸਾਰਾ ਵੇਖਿਆ, ਤੇ ਵੈਦ ਨੇ ਕਹਿ ਦਿੱਤਾ ਇਹਨਾਂ ਨੂੰ ਤੇ ਕੁਝ ਵੀ ਨਹੀਂ, ਦਿਲ ਦੀ ਧੜਕਣ ਬਿਲਕੁਲ ਠੀਕ ਹੈ, ਖੂਨ ਦੀ ਗਰਦਿਸ਼ ਬਿਲਕੁਲ ਠੀਕ ਹੈ, ਸਰੀਰ ਦੀ ਸਾਰੀ ਕਿਰਿਆ ਬਿਲਕੁਲ ਤਰਤੀਬ ਵਿੱਚ ਹੈ। ਮੈਂ ਨਹੀਂ ਕਹਿ ਸਕਦਾ ਇਹ ਰੋਗੀ ਨੇ, ਹਾਂ ਇਹ ਰੋਗੀ ਜੈਸੇ ਦਿਸ ਰਹੇ ਨੇ, ਰੋਗੀ ਨਹੀਂ ਨੇ। ਪਤਾ ਹੈ ਮਾਤਾ ਤ੍ਰਿਪਤਾ ਨੇ ਕੀ ਆਖਿਆ? ਅੱਛਾ ਵੈਦ, ਮੈਂ ਫਿਰ ਕੋਈ ਹੋਰ ਵੈਦ ਬੁਲਾ ਕੇ ਲਿਆਂਦੀ ਹਾਂ ਜੇ ਤੈਨੂੰ ਸਮਝ ਨਹੀਂ ਆਈ। ਤੇ ਪਤਾ ਹੈ ਫਿਰ ਉਸ ਵੈਦ ਨੇ ਕੀ ਆਖਿਆ? ਮਾਂ ਇਹ ਮੇਰੀ ਤੋਹੀਨ ਹੈ, ਮੈਂ ਤੇ ਰਾਏ ਬੁਲਾਰ ਦਾ ਵੀ ਇਲਾਜ ਕਰਦਾ, ਸਾਰੇ ਚੌਧਰੀ ਮੈਥੋਂ ਇਲਾਜ ਕਰਾਂਦੇ ਨੇ, ਬੜੇ ਬੜੇ ਜਾਗੀਰਦਾਰ ਮੈਥੋਂ ਇਲਾਜ ਕਰਾਂਦੇ ਨੇ, ਮੇਰੀ ਸਮਝ ਬਿਲਕੁਲ ਠੀਕ ਕੰਮ ਕਰ ਰਹੀ ਹੈ, ਰੋਗੀ ਨਹੀਂ ਨੇ, ਰੋਗੀ ਜੈਸੇ ਦਿਸ ਰਹੇ ਨੇ, ਰੋਗੀ ਨਹੀਂ ਨੇ। ਪਰ ਤੁਸੀਂ ਮਾਤਾ ਆਖਿਆ ਹੈ ਕਿ ਹੋਰ ਵੈਦ ਬੁਲਾਉਂਦੇ ਹਾਂ, ਤੇ ਚਲੋ ਮੈਂ ਫਿਰ ਥੋੜੀ ਮਿਹਨਤ ਕਰ ਲੈਣਾ, ਮੈਂ ਗੁਰੂ ਨਾਨਕ ਦੀ ਨਬਜ਼ ਫਿਰ ਦੇਖਦਾ। ਫਿਰ ਜਿਉਂ ਬਾਂਹ ਪਕੜੀ, ਨਬਜ਼ ਦੇਖਦੇ ਨੇ, ਅਧ ਕੀ ਫਿਰ ਸਤਿਗੁਰ ਨੇ ਬਾਂਹ ਛੁਡਾ ਲਈ, ਕਹਿਣ ਛੋੜੋ। ਵੈਦ ਬੁਲਾਇਆ ਵੈਦਗੀ ਪਕੜ ਡੰਡੋਲੇ ਬਾਂਹ, ਇਹ ਭੋਲਾ ਵੈਦ ਨਾ ਜਾਣੇ ਕਰਕ ਕਰੇ ਜੇ ਮਾਏ। ਗੱਲ ਕੁਛ ਹੋਰ ਹੈ, ਇਹ ਸਰੀਰ ਦੀ ਗੱਲ ਹੀ ਨਹੀਂ ਹੈ, ਇਹ ਸਰੀਰ ਦੀ ਛਾਣਬੀਣ ਪਿਆ ਕਰਦਾ ਹੈ। ਸੇਮ ਇਹੀ ਹਾਲਤ ਸ਼ੇਖ ਸਾਦੀ ਦੀ ਹੋ ਗਈ ਸੀ। ਗੁਸਤਾਖੀ ਮਾਫ, ਦੋ ਚਾਰ ਉਦਾਹਰਣ ਮੈਂ ਤੁਹਾਡੇ ਸਾਹਮਣੇ ਰੱਖਾਂ, ਗੱਲ ਸਪਸ਼ਟ ਹੋ ਜਾਏ। ਸ਼ੇਖ ਸਾਦੀ ਦੀ ਮਾਂ ਉਸ ਵਕਤ ਦੇ ਚੋਟੀ ਦੇ ਤਬੀਬ ਜੋ ਸ਼ਾਹੀ ਘਰਾਣੇ 'ਚ ਇਲਾਜ ਕਰਦਾ ਸੀ ਤੇ ਸ਼ੇਖ ਸਾਦੀ ਦਾ ਦਬਦਬਾ ਵੀ ਬੜਾ ਸੀ, ਉਸ ਸ਼ਾਹੀ ਤਬੀਬ ਨੂੰ ਬੁਲਾ ਲਿਆ। ਤਬੀਬ ਵੇਖਦਾ ਹੈ ਬਾਂਹ, ਨਬਜ਼ ਵੇਖਦਾ ਹੈ, ਅੱਖਾਂ ਵੇਖਦਾ, ਜੋ ਉਸ ਦਾ ਜਾਂਚ ਪੜਤਾਲ ਦਾ ਢੰਗ ਸੀ ਸਾਰਾ ਵੇਖਿਆ, ਤੇ ਤਬੀਬ ਨੇ ਵੀ ਉਹੀ ਲਫ਼ਜ਼ ਕਹਿ ਦਿੱਤੇ ਜੋ ਵੈਦ ਨੇ ਗੁਰੂ ਨਾਨਕ ਦੇ ਸੰਬੰਧ ਵਿੱਚ ਕਹੇ ਸਨ। ਸ਼ੇਖ ਸਾਦੀ ਦੀ ਮਾਂ ਨੂੰ ਆਖੇ ਇਹਨਾਂ ਨੂੰ ਕੁਝ ਵੀ ਨਹੀਂ ਹੈ, ਜਿੱਥੇ ਤੱਕ ਮੇਰੀ ਜਾਣਕਾਰੀ ਹੈ ਇਹਨਾਂ ਦਾ ਸਰੀਰ ਠੀਕ ਹੈ।
ਮਾਂ ਰੋ ਪਈ, ਕਹਿਣ ਲੱਗੇ, ਹੈ ਇਹ ਰੋਗ ਤੇਰੀ ਪਕੜ ਦੇ ਚ ਨਹੀਂ ਆਇਆ, ਅੱਜ ਸਾਰਾ ਦਿਨ ਹੋ ਗਿਆ ਕੁਝ ਖਾਧਾ ਨਹੀਂ, ਮੇਰੇ ਨਾਲ ਬੋਲੇ ਵੀ ਨਹੀਂ, ਬਾਰ-ਬਾਰ ਅੱਖਾਂ 'ਚੋਂ ਹੰਝੂ ਵਗੇ ਨੇ, ਕੰਬਣੀ ਛਿੜੀ ਹੋਈ ਹੈ, ਦੰਦੀਆਂ ਵੱਜਦੀਆਂ ਪਈਆਂ, ਔਰ ਤੁਸੀਂ ਕਹਿੰਦੇ ਹੋ ਕੁਝ ਵੀ ਨਹੀਂ। ਮਾਂ ਦਾ ਰੋਣਾ ਵੇਖ ਕੇ ਤਬੀਬ ਨੂੰ ਫਿਰ ਤਰਸ ਆਇਆ, ਕਹਿੰਦਾ ਅੱਛਾ ਮੈਂ ਫਿਰ ਦੇਖਦਾ। ਫਿਰ ਜੋ ਬਾਂਹ ਪਕੜੀ, ਸ਼ੇਖ ਸਾਦੀ ਨੇ ਬਾਂਹ ਛੁਡਾ ਲਈ ਔਰ ਮੂੰਹੋਂ ਇਹ ਬੋਲ ਬੋਲੇ, ਅਜ਼ ਸਰੇ ਬਾਲੀਨ ਮਨ ਬਰਖੈਜ਼ ਐ ਨਾਦਾਂ ਤਬੀਬ, ਐ ਨਾਦਾਨ ਤਬੀਬ, ਛੋੜ ਦੇ ਮੇਰੀ ਬਾਂਹ। ਅਜ਼ ਸਰੇ ਬਾਲੀਨ ਮਨ ਬਰਖੈਜ਼ ਐ ਨਾਦਾਂ ਤਬੀਬ, ਦਰਦ ਮੰਦਾਂ ਇਸ਼ਕ ਰਾ ਦਾਰੂ ਬਜੁਜ਼ ਦੀਦਾਰ ਨੇਸਤ। ਦਰਦ ਦੇ ਮਾਰਿਆਂ ਹੋਇਆਂ ਦਾ, ਇਸ਼ਕ ਦੇ ਮਾਰਿਆਂ ਦਾ ਦਾਰੂ ਖੁਦਾ ਦਾ ਦੀਦਾਰ ਹੁੰਦਾ, ਇਹ ਤੇਰੇ ਕੋਲ ਨਹੀਂ ਹੈ, ਤੂੰ ਜਾ ਇੱਕ ਪਾਸੇ, ਤੈਨੂੰ ਗੱਲ ਦੀ ਸਮਝ ਹੀ ਨਹੀਂ ਹੈ, ਮੈਂ ਰੋਗੀ ਨਹੀਂ ਹਾਂ। ਕਹਿੰਦੇ ਨੇ ਪਹਾੜ ਦੇ ਇੱਕ ਗਾਰ ਦੇ ਵਿੱਚ ਮੁਹੰਮਦ ਸਾਹਿਬ ਰੋਜ਼ ਅੱਲਾਹੂ ਅੱਲਾਹੂ ਦੀ ਧੁਨੀ ਦਾ ਅਭਿਆਸ ਕਰਦੇ ਸਨ। ਇੱਕ ਦਿਨ ਇਸ ਧੁਨੀ ਨੇ ਧੁਨੀ ਦੇ ਉੱਤੇ ਚੋਟ ਕਰ ਦਿੱਤੀ, ਨਾਭੀ ਤੇ ਚੋਟ ਕਰ ਦਿੱਤੀ, ਨਾਭ ਖੁੱਲ ਗਈ। ਉਸੇ ਹਾਲਤ ਵਿੱਚ ਇਹ ਘਰ ਆ ਗਏ ਕੰਬਦੇ ਹੋਏ। ਜੋ ਮੈਂ ਹਦੀਸ ਪੜ੍ਹੀ, ਸਰਾ ਸਾਰੇ ਦਾ ਸਾਰਾ ਸਰੀਰ ਕੰਬ ਰਿਹਾ ਹੈ, ਦੰਦੀਆਂ ਵੱਜ ਰਹੀਆਂ ਨੇ, ਮੁੱਠੀਆਂ ਬੰਦ। ਆਪ ਦੀ ਬੇਗਮ ਖਦੀਜਾ, ਜੋ ਉਮਰ ਵਿੱਚ ਮੁਹੰਮਦ ਸਾਹਿਬ ਤੋਂ ਪੰਦਰਾਂ ਸਾਲ ਵੱਡੀ ਸੀ, ਪਹਿਲੇ ਵਕਤ ਵਿੱਚ, ਪਹਿਲੀ ਅਵਸਥਾ ਵਿੱਚ ਮੁਹੰਮਦ ਸਾਹਿਬ ਖਦੀਜਾ ਦੇ ਮੁਲਾਜ਼ਮ ਸਨ। ਖਦੀਜਾ ਇੱਕ ਮਾਲਦਾਰ ਬੇਵਾ ਸੀ। ਇਹ ਇਸ ਦਾ ਸਮਾਨ ਲੈ ਕੇ ਦਮਸ਼ਕ ਦੇ ਵਿੱਚ ਵੇਚਣ ਜਾਂਦੇ ਸਨ, ਬਗਦਾਦ ਦੇ ਵਿੱਚ ਵੇਚਣ ਜਾਂਦੇ ਸਨ, ਔਰ ਇਹਨਾਂ ਨੂੰ ਮਿਹਨਤਾਨਾ ਖਦੀਜਾ ਦਿੰਦੀ ਹੁੰਦੀ ਸੀ। ਇਮਾਨਦਾਰੀ ਮੁਹੰਮਦ ਸਾਹਿਬ ਦੀ ਦੇਖ ਕੇ, ਖੁਦਾਈ ਬੰਦਗੀ ਦੇਖ ਕੇ, ਨੂਰਾਨੀ ਚਿਹਰਾ ਦੇਖ ਕੇ, ਸ਼ਰਾਫਤ ਦੇਖ ਕੇ, ਮਾਲਕਣ ਤੇ ਨੌਕਰ ਦਾ ਇਹ ਰਿਸ਼ਤਾ ਪਤੀ ਪਤਨੀ ਦੇ ਵਿੱਚ ਬਦਲਿਆ। ਖਦੀਜਾ ਪਹਿਲੀ ਬੇਗਮ ਹੈ ਮੁਹੰਮਦ ਸਾਹਿਬ ਦੀ। ਖਦੀਜਾ ਇੱਕਦਮ ਉਹਨਾਂ ਨੂੰ ਚਾਰਪਾਈ ਤੇ ਲਿਟਾਉਂਦੀ ਹੈ, ਅੱਠ ਨੌ ਕੰਬਲ ਉੱਪਰ ਪਾ ਦਿੰਦੀ ਹੈ। ਕੰਬੜੀ ਬੰਦ ਨਹੀਂ ਹੋ ਰਹੀ, ਇੱਕ ਕੰਬਲ, ਦੂਜਾ, ਤੀਜਾ, ਕੰਬੜੀ ਉਸੇ ਤਰ੍ਹਾਂ ਛਿੜੀ ਹੋਈ ਹੈ। ਜਦ ਇਤਨੇ ਕੰਬਲ ਪਾਏ ਤੇ ਕਾਂਬਾ ਚੱਲ ਰਿਹਾ ਹੈ, ਬੰਦ ਨਹੀਂ, ਤੇ ਵਿਚਾਰੀ ਇਹ ਵੀ ਬਾਹਰ ਗਈ, ਤਬੀਬ ਨੂੰ ਬੁਲਾ ਲਈ, ਹਕੀਮ ਨੂੰ।
ਹਕੀਮ ਨੂੰ ਜੈਸੇ ਬੁਲਾਇਆ, ਉਹ ਨਬਜ਼ ਦੇਖਦਾ ਹੈ ਤੇ ਮੁਹੰਮਦ ਸਾਹਿਬ ਦੇ ਮੂੰਹੋਂ ਜੋ ਬੋਲ ਨਿਕਲੇ ਉਹ ਕੁਰਾਨ ਦੀਆਂ ਆਇਤਾਂ ਸਨ। ਇਹ ਪਹਿਲੀ ਆਇਤ ਸੀ ਜੋ ਉਹਨਾਂ ਦੇ ਮੂੰਹ ਚੋਂ ਨਿਕਲੀ। ਖਦੀਜਾ ਸੁਣ ਕੇ ਕਹਿਣ ਲੱਗੀ, ਇਹ ਬੋਲ ਤੁਹਾਡੇ ਨਹੀਂ, ਇਹ ਖੁਦਾ ਦੇ ਨੇ, ਤੁਸੀਂ ਤੇ ਅਨਪੜ੍ਹ ਹੋ, ਇੰਨੇ ਤਰਤੀਬ ਦੇ ਔਰ ਇਤਨੇ ਗਿਆਨ ਭਰੇ, ਇਹ ਬੋਲ ਮੁਹੰਮਦ ਤੁਹਾਡੇ ਨਹੀਂ ਹੋ ਸਕਦੇ, ਇਹ ਤੁਸੀਂ ਨਹੀਂ ਬੋਲ ਰਹੇ। ਤੇ ਮੁਹੰਮਦ ਸਾਹਿਬ ਨੇ ਵੀ ਕਹਿ ਦਿੱਤਾ, ਖਦੀਜਾ ਅੱਜ ਤੋਂ ਮੈਂ ਬੋਲਣਾ ਬੰਦ ਹੀ ਕਰ ਦਿੱਤਾ ਹੈ, ਚੁੱਪ ਕਰ ਗਿਆ, ਹੁਣ ਤੇ ਖੁਦਾ ਬੋਲਦਾ, ਮੈਂ ਨਹੀਂ ਬੋਲਦਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਹਉ ਆਪੋ ਬੋਲ ਨਾ ਜਾਣਦਾ, ਮੈਨੂੰ ਬੋਲਣਾ ਆਉਂਦਾ ਹੀ ਨਹੀਂ, ਮੈਂ ਨਹੀਂ ਬੋਲਦਾ, ਜੋ ਖਸਮ ਬੋਲਦਾ ਸੋ ਬੋਲਦਾ ਹੈ। ਹਉ ਆਪੋ ਬੋਲ ਨਾ ਜਾਣਦਾ, ਹਉ ਕਿਹਾ ਸਭ ਹੁਕਮਾਓ ਜੀਉ। ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਇਕਾਗਰਤਾ ਬਖਸ਼ਣੀ। ਵਾਹਿਗੁਰੂ ਵਾਹਿਗੁਰੂ ਅਗਰ ਕੋਈ ਐਸਾ ਉਚਾਰਨ ਕਰੇ, ਕਮ ਸੇ ਕਮ ਕੱਲ ਤੋਂ ਪੰਜ ਮਿੰਟ ਤੇ ਜ਼ਰੂਰ ਕਰਨਾ। ਤੇ ਜੇ ਕੱਲ ਪੰਜ ਮਿੰਟ ਸਵੇਰੇ ਕਰੋਗੇ ਤੇ ਸਮਝ ਲੈਣਾ ਤੁਸੀਂ ਕਥਾ ਸੁਣੀ ਹੈ ਨਹੀਂ ਤੇ ਨਹੀਂ ਸੁਣੀ, ਮਨੋਰੰਜਨ ਐਵੇਂ ਗਏ ਗੁਰਦੁਆਰੇ, ਫਿਰ ਕੁਛ ਨਹੀਂ ਸੁਣਿਆ। ਇਹ ਪੰਜ ਮਿੰਟ ਕਰਨਾ, ਬਾਕੀ ਗੁਰੂ ਜਿਤਨਾ ਕਰਾ ਲਏਗਾ ਉਹ ਤੁਹਾਡੇ ਕੋਲ, ਉਹ ਅਲੱਗ ਗੱਲ, ਪਰ ਪੰਜ ਮਿੰਟ ਦਾ ਤੁਸੀਂ ਪ੍ਰਣ ਕਰਕੇ ਬੈਠੋ। ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਜੇ ਧਰਤੀ ਵਿੱਚ ਬੀਜ ਨਾ ਪਾਈਏ ਤਾਂ ਹਲ ਚਲਾਇਆ ਵਿਅਰਥ ਚਲਾ ਜਾਂਦਾ ਹੈ, ਪਾਣੀ ਦਿੱਤਾ ਵਿਅਰਥ ਚਲਾ ਜਾਂਦਾ ਹੈ, ਖਾਦ ਪਾਈ ਵਿਅਰਥ ਚਲੀ ਜਾਂਦੀ ਹੈ। ਜੇ ਵਾਹਿਗੁਰੂ ਮੰਤਰ ਦਾ ਜਪ ਨਾ ਕਰੀਏ ਤਾਂ ਸਾਰੇ ਕਰਮ ਇਸ ਤਰ੍ਹਾਂ ਨੇ ਜਿਵੇਂ ਬੀਜ ਬੋਏ ਤੋਂ ਬਿਨਾਂ ਹਲ ਚਲਾਣਾ ਤੇ ਬਾਕੀ ਸਾਰੀ ਮਿਹਨਤ ਕਰਨੀ ਵਿਅਰਥ ਚਲੀ ਜਾਂਦੀ ਹੈ। ਜਪ ਤੇ।